ਕਿ ਇਹਨਾਂ ਨੇ, ਤੁਸੀਂ ਸੁਣਿਆ ਹੀ ਹੋਏਗਾ, ਵਿਜੀਲੈਂਸ ਦੇ ਵਿੱਚ ਤਿੰਨ ਚੇਂਜਸ ਕੀਤੀਆਂ। ਪਹਿਲੇ ਵਰਿੰਦਰ ਕੁਮਾਰ ਸਨ, ਫਿਰ ਉਹਨਾਂ ਨੂੰ ਤਬਦੀਲ ਕਰਕੇ ਨਗੇਸ਼ਵਰ ਰਾਓ ਜੀ ਲਗਾਏ ਗਏ। ਨਗੇਸ਼ਵਰ ਰਾਓ ਇੱਕ ਓਨੈਸਟ ਤੇ ਅਪਰਾਈਟ ਅਫਸਰ ਸੀ। ਜੋ ਸਾਨੂੰ ਇੰਟਰਨਲ ਪਤਾ ਲੱਗਾ, ਇਹ ਸਰਕਾਰ ਨੇ ਚੰਦ ਬੰਦਿਆਂ ਦੇ ਨਾਂ ਦਿੱਤੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਗਲਤ ਕਾਰਵਾਈ ਨਹੀਂ ਹੋ ਸਕਦੀ, ਅਸੂਲਾਂ ਦੇ ਮੁਤਾਬਕ, ਕਾਨੂੰਨਾਂ ਦੇ ਮੁਤਾਬਕ ਹੀ ਜਿਹੜੀ ਹੈ ਅਸੀਂ ਕੋਈ ਨਾ ਕੋਈ ਕਾਰਵਾਈ ਕਰ ਸਕਦੇ ਹਾਂ, ਸੋ ਤੀਸਰਾ ਆਦਮੀ ਬਦਲ ਕੇ ਉਹਨਾਂ ਨੂੰ ਆਪਣੀ ਪੋਸਟ ਤੇ ਤਕਰੀਬਨ ਮਹੀਨਾ ਸਵਾ ਮਹੀਨਾ ਹੀ ਰਹਿਣ ਦਿੱਤਾ। ਇਹਦੀ ਕਲੈਰੀਫਿਕੇਸ਼ਨ ਵੀ ਗਵਰਨਮੈਂਟ ਨੂੰ ਦੇਣੀ ਚਾਹੀਦੀ ਕਿ ਇਹ ਪੋਲੀਟੀਕਲ ਪੋਲੀਟੀਕਲ ਵੈਂਡੇਟਾ ਅਜੇ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ। ਤਿੰਨ ਸਾਲ ਬੀਤਣ ਤੋਂ ਬਾਅਦ ਤੁਹਾਨੂੰ ਪਤਾ ਹੋਏਗਾ ਕਿ ਸਾਡੇ ਕਈ ਸਾਥੀਆਂ ਦੇ ਖਿਲਾਫ ਕਾਰਵਾਈ ਹੋਈ। ਦੋ ਸਾਥੀ ਭਾਰਤ ਭੂਸ਼ਣ ਆਸ਼ੂ ਜੀ ਤੇ ਸ਼ਾਮ ਸੁੰਦਰ ਅਰੋੜਾ ਦੇ ਖਿਲਾਫ ਆਨਰੇਬਲ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ ਜਿਹੜੇ ਕੇਸਸ ਸੀ, ਉਹ ਚੁੱਕ ਕੇ ਡਸਟਬਿਨ ਸੁੱਟ ਦਿੱਤੇ, ਐਫ I R's quash ਕਰਕੇ ਰੱਖ ਦਿੱਤੀਆਂ। ਕਿ ਇਹਨਾਂ ਨੇ, ਤੁਸੀਂ ਸੁਣਿਆ ਹੀ ਹੋਏਗਾ, ਵਿਜੀਲੈਂਸ ਦੇ ਵਿੱਚ ਤਿੰਨ ਚੇਂਜਸ ਕੀਤੀਆਂ। ਪਹਿਲੇ ਵਰਿੰਦਰ ਕੁਮਾਰ ਸਨ, ਫਿਰ ਉਹਨਾਂ ਨੂੰ ਤਬਦੀਲ ਕਰਕੇ ਨਗੇਸ਼ਵਰ ਰਾਓ ਜੀ ਲਗਾਏ ਗਏ। ਨਗੇਸ਼ਵਰ ਰਾਓ ਇੱਕ ਓਨੈਸਟ ਤੇ ਅਪਰਾਈਟ ਅਫਸਰ ਸੀ। ਜੋ ਸਾਨੂੰ ਇੰਟਰਨਲ ਪਤਾ ਲੱਗਾ, ਇਹ ਸਰਕਾਰ ਨੇ ਚੰਦ ਬੰਦਿਆਂ ਦੇ ਨਾਂ ਦਿੱਤੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਗਲਤ ਕਾਰਵਾਈ ਨਹੀਂ ਹੋ ਸਕਦੀ, ਅਸੂਲਾਂ ਦੇ ਮੁਤਾਬਕ, ਕਾਨੂੰਨਾਂ ਦੇ ਮੁਤਾਬਕ ਹੀ ਜਿਹੜੀ ਹੈ ਅਸੀਂ ਕੋਈ ਨਾ ਕੋਈ ਕਾਰਵਾਈ ਕਰ ਸਕਦੇ ਹਾਂ, ਸੋ ਤੀਸਰਾ ਆਦਮੀ ਬਦਲ ਕੇ ਉਹਨਾਂ ਨੂੰ ਆਪਣੀ ਪੋਸਟ ਤੇ ਤਕਰੀਬਨ ਮਹੀਨਾ ਸਵਾ ਮਹੀਨਾ ਹੀ ਰਹਿਣ ਦਿੱਤਾ। ਇਹਦੀ ਕਲੈਰੀਫਿਕੇਸ਼ਨ ਵੀ ਗਵਰਨਮੈਂਟ ਨੂੰ ਦੇਣੀ ਚਾਹੀਦੀ ਕਿ ਇਹ ਪੋਲੀਟੀਕਲ ਪੋਲੀਟੀਕਲ ਵੈਂਡੇਟਾ ਅਜੇ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ। ਤਿੰਨ ਸਾਲ ਬੀਤਣ ਤੋਂ ਬਾਅਦ ਤੁਹਾਨੂੰ ਪਤਾ ਹੋਏਗਾ ਕਿ ਸਾਡੇ ਕਈ ਸਾਥੀਆਂ ਦੇ ਖਿਲਾਫ ਕਾਰਵਾਈ ਹੋਈ। ਦੋ ਸਾਥੀ ਭਾਰਤ ਭੂਸ਼ਣ ਆਸ਼ੂ ਜੀ ਤੇ ਸ਼ਾਮ ਸੁੰਦਰ ਅਰੋੜਾ ਦੇ ਖਿਲਾਫ ਆਨਰੇਬਲ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ ਜਿਹੜੇ ਕੇਸਸ ਸੀ, ਉਹ ਚੁੱਕ ਕੇ ਡਸਟਬਿਨ ਸੁੱਟ ਦਿੱਤੇ, ਐਫ I R's quash ਕਰਕੇ ਰੱਖ ਦਿੱਤੀਆਂ। ਕਿ ਇਹਨਾਂ ਨੇ, ਤੁਸੀਂ ਸੁਣਿਆ ਹੀ ਹੋਏਗਾ, ਵਿਜੀਲੈਂਸ ਦੇ ਵਿੱਚ ਤਿੰਨ ਚੇਂਜਸ ਕੀਤੀਆਂ। ਪਹਿਲੇ ਵਰਿੰਦਰ ਕੁਮਾਰ ਸਨ, ਫਿਰ ਉਹਨਾਂ ਨੂੰ ਤਬਦੀਲ ਕਰਕੇ ਨਗੇਸ਼ਵਰ ਰਾਓ ਜੀ ਲਗਾਏ ਗਏ। ਨਗੇਸ਼ਵਰ ਰਾਓ ਇੱਕ ਓਨੈਸਟ ਤੇ ਅਪਰਾਈਟ ਅਫਸਰ ਸੀ। ਜੋ ਸਾਨੂੰ ਇੰਟਰਨਲ ਪਤਾ ਲੱਗਾ, ਇਹ ਸਰਕਾਰ ਨੇ ਚੰਦ ਬੰਦਿਆਂ ਦੇ ਨਾਂ ਦਿੱਤੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਗਲਤ ਕਾਰਵਾਈ ਨਹੀਂ ਹੋ ਸਕਦੀ, ਅਸੂਲਾਂ ਦੇ ਮੁਤਾਬਕ, ਕਾਨੂੰਨਾਂ ਦੇ ਮੁਤਾਬਕ ਹੀ ਜਿਹੜੀ ਹੈ ਅਸੀਂ ਕੋਈ ਨਾ ਕੋਈ ਕਾਰਵਾਈ ਕਰ ਸਕਦੇ ਹਾਂ। ਸੋ ਤੀਸਰਾ ਆਦਮੀ ਬਦਲ ਕੇ ਉਹਨਾਂ ਨੂੰ ਆਪਣੀ ਪੋਸਟ ਤੇ ਤਕਰੀਬਨ ਮਹੀਨਾ ਸਵਾ ਮਹੀਨਾ ਹੀ ਰਹਿਣ ਦਿੱਤਾ। ਇਹਦੀ ਕਲੈਰੀਫਿਕੇਸ਼ਨ ਵੀ ਗਵਰਨਮੈਂਟ ਨੂੰ ਦੇਣੀ ਚਾਹੀਦੀ ਕਿ ਇਹ ਪੋਲੀਟੀਕਲ ਪੋਲੀਟੀਕਲ ਵੈਂਡੇਟਾ ਅਜੇ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ। ਤਿੰਨ ਸਾਲ ਬੀਤਣ ਤੋਂ ਬਾਅਦ ਤੁਹਾਨੂੰ ਪਤਾ ਹੋਏਗਾ ਕਿ ਸਾਡੇ ਕਈ ਸਾਥੀਆਂ ਦੇ ਖਿਲਾਫ ਕਾਰਵਾਈ ਹੋਈ। ਦੋ ਸਾਥੀ ਭਾਰਤ ਭੂਸ਼ਣ ਆਸ਼ੂ ਜੀ ਤੇ ਸ਼ਾਮ ਸੁੰਦਰ ਅਰੋੜਾ ਦੇ ਖਿਲਾਫ ਆਨਰੇਬਲ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ ਜਿਹੜੇ ਕੇਸ ਸੀ, ਉਹ ਚੁੱਕ ਕੇ ਡਸਟਬਿਨ ਸੁੱਟ ਦਿੱਤੇ, ਐਫ I R quash ਕਰਕੇ ਰੱਖ ਦਿੱਤੀਆਂ।